ਮੈਨੂੰ ਆਪਣੇ ਪ੍ਰਜਿੰਦਰਾ ਕਾਲਜ ਵਾਲੀ ਰੋਡ ਤੇ ਹੀ ਕੇ ਆਪਣੇ ਫ੍ਰੀਕੋਰ ਜੱਡੇ ਦੇ ਚੈਨ ਵਾਲੇ ਤੇ ਜਿੱਥੇ ਟੈਟੂਆਂ ਦੀ ਦੁਕਾਨ ਬਣਾਈ ਹੈ ਤੇ ਉਹ ਦੁਕਾਨ ਤੇ ਆਇਆ ਸੀ ਜੀ ਕਰਵਾਇਆ ਤੇ ਮੈਂ ਆਪਣੇ ਬਾਹਰ ਤੇ ਟੈਟੂ ਕਰਾਇਆ ਜੀ ਇਹਨੂੰ ਨਾ ਤਾਂ ਸੁਣਦਾ ਹੀ ਨਾ ਬੋਲਦਾ ਇਹ ਸ਼ੁਰੂ ਤੋਂ ਹੀ ਤੇ ਪਰ ਇੱਕ ਆਪਣੀ ਕੋਈ ਵੀ ਤਸਵੀਰ ਬਣਾਉਣੀ ਤੁਸੀਂ ਆਪਦੇ ਨੂੰ ਦਿਖਾਓ ਜੀ ਇਸ ਟਾਈਪ ਦਾ ਬਣਾ ਦਿੰਦਾ ਜੀ ਟੈਟੂ ਬਣਾ ਲਓ ਕੋਈ ਐਸੀ ਤਸਵੀਰ ਬਣਾਉਣੀ ਹੈ ਪੇਂਟਿੰਗ ਪੇਂਟਿੰਗ ਕਰਾਉਣੀ ਕੋਈ ਵਿਆਹ ਸ਼ਾਦੀ ਜੀ ਬਣਾਉਣੀ ਹੈ ਉਹ ਸਭ ਵੀ ਪੇਟਿੰਗ ਕਰ ਦਿੰਦਾ ਇਹ ਹੋ ਜਾ ਤੁਹਾਨੂੰ ਉਹ ਕੋਸ਼ਿਸ਼ ਕਰਨਾ ਚਾਹੀਦਾ ਜਿਹੜਾ ਜਿਹੜਾ ਆ ਕੇ ਨੂੰ ਸਪੋਰਟ ਕਰਨ ਚਾਹੀਦੀ ਹੈ ਇਹ ਹੌਸਲਾ ਵਜਾਈ ਵਾਸਤੇ ਵੀ ਕਰਨ ਵਾਸਤੇ ਲੋਕ ਉਹ ਫੀਲ ਕਰਨ ਦੇ ਕੋਲੇ ਆਉ ਹੋਈ ਵੱਤ ਵੱਤ ਆਉਈ ਤੇ ਆਹਦਾ ਕੇ ਕੋਈ ਜਿਸ ਤਰ੍ਹਾਂ ਦੀ ਕੋਸ਼ਿਸ਼ ਕਰਨਾ ਜਾਂ ਉਹ ਵਸਤਾ ਦੇ ਟੈਟੂ ਬਣਾਉਂਦਾ ਰੋਣਾਗਰਪੇ ਸਿੰਘ ਜੀ ਬੱਚਾ ਜਮਾਨਦੋ ਹੈ ਇਹ ਪਹਿਲਾਂ ਤਾਂ ਬੋਲ ਨਹੀਂ ਸਕਦਾ ਸੁਣ ਨਹੀਂ ਸਕਦਾ ਪਰ ਹੁਨਰ ਬਹੁਤ ਹੈ ਦੇ ਕੋਲੇ ਜੀ ਪੇਂਟਿੰਗ ਵਗੈਰਾ ਬਣਾ ਲੈਂਦਾ ਨਾਲ ਵੀ ਟੈਟੂ ਵਗੈਰਾ ਜੋ ਵੀ ਬਣਾ ਲੈਂਦਾ ਜੀ ਪਰ ਇਹ ਨੂੰ ਕਿਹਨੇ ਮਤਲਬ ਅੱਗੇ ਲਿਜਾਣ ਨੂੰ ਅਪਰੀਸ਼ੀਏਟ ਨਹੀਂ ਕੀਤਾ ਸੀਗਾ ਜੀ ਤੇ ਫਿਰ ਮੈਂ ਕਿਹਾ ਵੀ ਚਲੋ ਇੱਥੇ ਆਪਣੀ ਸ਼ਾਪ ਤੇ ਆਓ ਤੁਸੀਂ ਇੱਥੇ ਇੱਥੇ ਬਹਾਉਣੇ ਦੋਨੋਂ ਇੱਥੇ ਨਾਲ ਥੋੜਾ ਬੋਧਾ ਕੰਮ ਸ਼ੁਰੂ ਕਰਾਉਣੇ ਆ ਕੋਈ ਆਊਗਾ ਆਪਣੇ ਕੋਲੇ ਪੰਜ ਚਾਰ ਗਾਹਕੇ ਤੇ ਕਾਲਜ ਰੋਡ ਆ ਬਜਿੰਦਾ ਗਾਜ ਰੋਡ ਆ ਆਉਣਗੇ ਆਪਣੇ ਕੋਲੇ ਤੇ ਨਾਲ ਥੋੜਾ ਬੋਧਾ ਇਹਨੂੰ ਹੌਸਲਾ ਭਜਾਈ ਹੋਊਗਾ ਜੀ ਫਿਰ ਇਹ ਇੱਥੇ ਅੱਗੇ ਇਹਨਾਂ ਨੇ ਸੈੱਟ ਕੀਤਾ ਵੀ ਥੋੜਾ ਬੋਧਾ ਕਲ ਦਾ ਕੰਮ ਮਤਲਬ ਕਰਦੇ ਰਿਹਾ ਹਾਂ ਜੀ ਹਾਂਜੀ ਹੁਣ ਮਾੜਾ ਮੋਟਾ ਜਿਵੇਂ ਕਹਾ ਕਿ ਨੂੰ ਪਤਾ ਲੱਗਦਾ ਜਿਵੇਂ ਜਿਵੇਂ ਉਹਵੇਂ ਆ ਗਏ ਹਾਂਜੀ ਬੈਨੀਫਿਟ ਮਿਲੂਗਾ ਕਿਉਂਕਿ ਮੇਰੇ ਕੋਲੇ ਜਿਵੇਂ ਯੂਥ ਹੀ ਆ ਰਿਹਾ ਬਰਜਿੰਦਰਾ ਕਾਲਜ ਦਾ ਜਿਵੇਂ ਮੇਰੇ ਕੋਲੇ ਗਾਰਮੈਂਟ ਦੀ ਕੁਚੀ ਲੈਣ ਆ ਗਿਆ ਉਹਨੂੰ ਮੈਂ ਦੱਸਦਾ ਵੀ ਐਂ ਕਰਕੇ ਵੀ ਇਹ ਟੈਟੂ ਵਗੈਰਾ ਬਣਾਉਂਦੇ ਪੋਸਟਰ ਵਗੈਰਾ ਬਣਾ ਲੈਂਦੇ ਆ ਸਾਰਾ ਕੁਝ ਬਣਾ ਲੈਂਦੇ ਫਿਰ ਉਹ ਜੇ 10 20 ਨੂੰ ਦੱਸਾਂਗੇ 2 4 5 ਚ ਵਿਚੋਂ ਆਉਣਗੇ ਯੂਥ ਦਾ ਹੀ ਹੈਗਾ ਜੀ ਇਹ ਸਾਰਾ ਅਸੀਂ ਤਾਂ ਮੰਗ ਹੀ ਕਰਦੇ ਵੀ ਇਹੋ ਜਿਹੇ ਬੱਚੇ ਦਾ ਟੈਲੈਂਟ ਆ ਜਿਵੇਂ ਟੈਲੈਂਟਡ ਬੱਚੇ ਇਹਨਾਂ ਨੂੰ ਕਰ ਕਿਉਂਕਿ ਇੱਕ ਤਾਂ ਨਸ਼ਿਆਂ ਤੋਂ ਦੂਰ ਰਹਿੰਦੇ ਆ ਆਪਦੇ ਕੰਮ ਵਿੱਚ ਵਿਜੀ ਰਹਿੰਦੇ ਆ ਜੇ ਬੰਦਾ ਵਿਹਲਾ ਰਹੂਗਾ ਉਹ ਨਸ਼ਿਆਂ 'ਨ ਧਿਆਨ ਜਾਊਗਾ ਜੀ ਫਿਰ ਇਹ ਜਿਵੇਂ ਸਿੱਧੂ ਮੂਥੇ ਵਾਲੇ ਹੋਗੇ ਆਪਣੇ ਸਪੀਕਰ ਸਾਹਿਬ ਦੇ ਬਣਾਏ ਆ ਇੱਕ ਅਮੋਲਕ ਜੀ ਆ ਜਿਹੜੇ ਆਪਣੇ ਐਮ ਐਲ ਏ ਉਹਨਾਂ ਦੇ ਵੀ ਬਣਾਏ ਸੀ ਇਹਨਾਂ ਨੇ ਠੀਕ ਹੈ ਬਾਕੀ ਉਹਨਾਂ ਸਰਕਾਰਾਂ ਨੂੰ ਵੀ ਚਾਹੀਦਾ ਇਹੋ ਜਿਹੇ ਬੱਚੇ ਨੂੰ ਐਪਰੀਸ਼ੀਏਟ ਕਰਨਗੇ ਤੇ ਅੱਗੇ ਜਾ ਕੇ ਉਹ ਬੰਨ ਇਹ ਫਾਇਦਾ ਹੋਵੇ ਜਿਵੇਂ ਉਹ ਯੂਥ ਆਪਣਾ ਬਾਹਰ ਪੁਰਾ ਜਾਂਦਾ ਇਹ ਆਪਣਾ ਇੱਥੇ ਰੋਜ਼ਗਾਰ ਚ ਲਾਈ ਜਾਂਦੇ ਆ ਠੀਕ ਹੈ ਬੱਚੇ ਦਾ ਹੌਸਲਾ ਹੈ ਹੌਸਲਾ ਵਜਾਈ ਤਾਂ ਜ਼ਰੂਰੀ ਹੋਣੀ ਚਾਹੀਦੀ ਜੀ ਉਹਨਾਂ ਨੂੰ ਠੀਕ ਆਪਾਂ ਨੌਜਵਾਨਾਂ ਨੂੰ ਤਾਂ ਇਹ ਹੀ ਕਹਿਣਾ ਚਾਹਣਾ ਜੀ ਮੈਂ ਕਿਹਾ ਇਹਦੇ ਬੱਚੇ ਨੂੰ ਐਪਰੀਸ਼ੀਏਟ ਕਰੋ 프리ਦਕੋਟ ਬਰਜਿੰਦਰਾ ਕਾਲਜ ਰੋਡ ਤੇ 25 ਨੰਬਰ ਸ਼ਾਪ ਆ ਜੀ ਉੱਥੇ ਬਹਿੰਦਾ ਇਹ ਜੀ ਟੈਟੂ ਬਣਾਉਣਾ ਕੋਈ ਪੋਸਟਰ ਬਣਾਉਣਾ ਜੋ ਕੁਝ ਵੀ ਬਣਾਉਣਾ ਉੱਥੇ ਆਓ ਨਾਲੇ ਬੱਚੇ ਦੀ ਹੌਸਲਾ ਵਜਾਈ ਹੋਊਗੀ ਨਾਲੇ ਕੰਮ ਦਾ ਪੱਕੇ ਤੋਂ ਵੀ ਕਰਵਾਉਣੇ ਆ ਇਹੋ ਜਿਹੇ ਬੱਚੇ ਨੂੰ ਆਪਾਂ ਨੂੰ ਜ਼ਰੂਰੀ ਚਾਹੀਦਾ ਵੀ ਹੌਸਲਾ ਮੇਰੇ ਨਾਲ ਕੰਟੈਕਟ ਵੀ ਕਰ ਸਕਦਾ 938549047 ਕਿ ਕਿਨਾਂ ਦਾ ਨੰਬਰ ਵੀ ਹੈਗਾ ਉਹਨਾਂ ਨਾਲ ਵੀ ਕਰ ਸਕਦੇ ਆ ਜੀ ਨਿਰਮਲ ਸਿੰਘ ਦਾ ਇਹਦੀ ਬੇਟਾ ਬੋਲਦਾ ਸੁਣਦਾ ਨਹੀਂ ਹੈਗਾ ਇਹ ਜਮਾਂਦਰੂ ਆ ਜੀ ਬਾਕੀ ਬਥੇਰੇ ਡਾਕਟਰਾਂ ਨੂੰ ਚੈੱਕ-ਅਪ ਕਰਾਇਆ ਪਰ ਨਹੀਂ ਡਾਕਟਰਾਂ ਦਾ ਕਹਿਣਾ ਵੀ ਇਹ ਜਮਾਂਦਰੂ ਜਿਹੜਾ ਇਹ ਠੀਕ ਨਹੀਂ ਹੋ ਸਕਦਾ ਹਾਂ ਜੀ ਕੱਲਾ ਬੇਟਾ ਇਹ ਛੋਂ ਜੇ ਬਚਪਨ ਤੋਂ ਮਾੜਾ ਮੋਟਾ ਇਹਨੂੰ ਥੋੜਾ ਜਿਹਾ ਕੋਸ਼ਿਸ਼ ਅਸੀਂ ਵੀ ਸੋਚਿਆ ਵੀ ਇਹ ਕੰਮ ਇਹ ਹੀ ਕਰ ਸਕਦਾ ਹੋਰ ਤਾਂ ਕੋਈ ਜਿਵੇਂ ਆਪਾਂ ਆਮ ਮੁੰਡੇ ਜਾਂ ਬਾਹਰ ਤਾਂ ਜਾ ਨਹੀਂ ਸਕਦਾ ਹੋਰ ਨਹੀਂ ਕੁਝ ਕਰ ਸਕਦਾ ਇਹ ਕੋਈ ਲੈਟ ਅੱਜ ਕੱਲ ਅੱਜਕੱਲ ਜਿਵੇਂ ਆਮ ਮੁੰਡੇ ਕੋਈ ਰੈਸਕੂ ਰੈਕਸੀ ਕੰਮ ਜਾਂ ਜੇ ਮੈਂ ਡਾਇਟ ਦਾ ਹੋ ਗਿਆ ਜਾਂ ਮੈਂ ਕੋਈ ਹੋਰ ਹੋ ਗਿਆ ਇੱਜਾ ਤੇ ਕਰ ਨਹੀਂ ਸਕਦਾ ਇਹਦੇ ਬੰਦੇ ਨੂੰ ਮਾੜੀ ਮੋਟੀ ਸਪੋਰਟ ਜ਼ਰੂਰੀ ਹੈ ਸਾਡੀ ਅਸੀਂ ਹਰਕ ਵੇਲੇ ਤੇ ਕੋਲ ਰਹਿਣਾ ਮਤਲਬ ਇਹ ਸੋਚਿਆ ਵੀ ਚੱਲੇ ਜਿਹੜਾ ਕੋਈ ਇਹੋ ਜਿਹਾ ਕੰਮ ਆ ਹਲਕਾ ਕੰਮ ਹੈ ਕਰ ਲੂ ਬਾਕੀ ਮਾੜਾ ਉਹ ਤੋਂ ਤਾਂ ਹੀ ਮਰਾ ਛੌਂਕ ਵੀ ਸੀਗਾ ਆਪਦੇ ਦਿਮਾਗ ਨਾਲ ਹੀ ਚੱਲਿਆ ਤਕਰੀਬ ਸੇਵਾਦਾਰ ਬਣਵਾ ਲਿਆ ਇਹ ਜੀ ਪਾਸ 2 ਪੜਿਆ ਜੀ ਨਈ ਸਰਕਾਰ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਦੇ ਵਿੱਚ ਮਾਜੀ ਹੁਣ ਇਹ ਕੰਮ ਸਿੱਖਿਆ ਹੁਣ ਇਹ ਮਤਲਬ ਕੰਮ ਨਵਾਂ ਹੀ ਕਰਿਆ ਹਜੇ ਤੇ ਇਹਦੇ ਵਾਸਤੇ ਕਰਕੇ ਪਹਿਲਾਂ ਮਤਲਬ ਪੇਂਟਿੰਗਾਂ ਬਣਾਉਂਦਾ ਸੀਗਾ ਫਿਰ ਦੋ ਦੋ ਸਾਲ ਇਹਨੇ ਯਾਰ ਬਾਕੀ ਇਹ ਬੰਦੇ ਕੋਲੇ ਚੱਲ ਰਿਹਾ ਵਾਸਤੇ ਤੇ ਕੰਮ ਕੀਤਾ ਹੈ ਹਾਂਜੀ ਬਣਾਨੇ ਆਪਣੇ ਸਪੀਕਰ ਸਾਹਿਬ ਸੰਧਵਾ ਇਹਨਾਂ ਦੀ ਬਣਾਈ ਹੈ ਤਸਵੀਰਾਂ ਬਣਾਈ ਇਹ ਤਾਂ ਦੇਖੋ ਜੀ ਆਪਾਂ ਕੁਦਰਤ ਦੇ ਸਾਹਮਣੇ ਕੀ ਕਰ ਸਕਦੇ ਇਹਦਾ ਹੁਣ ਆਪਾਂ ਜਿਵੇਂ ਆਪਾਂ ਕੋਈ ਵੀ ਗੱਲ ਆਪਣਾ ਕੋਈ ਨੁਕਸਾਨ ਹੁੰਦਾ ਜਾਂ ਕੁਝ ਵੀ ਜਾਂ ਕੋਈ ਇਹੋ ਜੀ ਗੱਲ ਹੁੰਦੀ ਤੇ ਆਪਾਂ ਮੇਨ ਆਪਾਂ ਉਹ ਕਹਿ ਦਿੰਦੇ ਆ ਜੀ ਉਹ ਜੋ ਕਰਦਾ ਜੋ ਕਰਦਾ ਸਹੀ ਕਰ ਇਹਨਾਂ ਚੀਜ਼ਾਂ ਨਾਲ ਉਹ ਸਾਨੂੰ ਅਸੀਂ ਤੋਸ਼ਟਾਂ ਜੀ ਜਿਵੇਂ ਆਮ ਲੋਕਾਂ ਦੇ ਅੱਜ ਕੱਲ ਬੱਚੇ ਦੇਖਦੇ ਆ ਨਾ ਉਹਨਾਂ ਚੀਜ਼ ਦੇ ਸਾਨੂੰ ਇਹਦੇ ਬੱਚੇ ਤੇ ਮਾਨ ਐ ਨਹੀਂ ਹੈਗਾ ਵੀ ਅਸੀਂ ਸਾਰੂ ਵੀ ਕਹਿੰਦੇ ਆਏ ਨਹੀਂ ਵੀ ਝੂਰਦੇ ਨਹੀਂ ਇਹ ਚੀਜ਼ ਨੂੰ ਵੀ ਸਾਡਾ ਆਏ ਆ ਸਾਡਾ ਨਹੀਂ ਸਾਨੂੰ ਵੀ ਬੱਚੇ ਤੇ ਮਾਨ ਜਿਵੇਂ ਅੱਜ ਕੱਲ ਦੇ ਬੱਚੇ ਕੋਈ ਨਸ਼ਿਆਂ ਚ ਕਿਤੇ ਦਿੱਲੀ ਆਪਾਂ ਸੁਣਦੇ ਵੀ ਫਲਾਣੇ ਸਾਂ ਆ ਹੋ ਗਿਆ ਉੱਥੇ ਉਹ ਹੋ ਗਿਆ ਇੱਥੇ ਆ ਹੋ ਗਿਆ ਉਹਦੀ ਤੋਂ ਅਸੀਂ ਬਹੁਤ ਮਤਲਬ ਇਹ ਬੱਚੇ ਤੇ ਖੁਸ਼ ਹਾਂ ਅਸੀਂ ਵਰ ਲਿਆ گاؤں ਦੀ ਤਕਦੀਰ ਦੇ ਹਿਸਾਬ ਨਾਲ ਜਾਂ ਲੋਕਾਂ ਨੂੰ ਮਾੜਾ ਮੋਟਾ ਚਾਹੀਦਾ ਹਰ ਇੱਕ ਬੰਦੇ ਨੂੰ ਵੀ ਐਜਿਤ ਮਤਲਬ ਪ੍ਰੇਸ਼ਣ ਦੇ ਵਿੱਚ ਬੱਚਾ ਜਿਵੇਂ ਹੌਸਲੇ ਨਾਲ ਕੰਮ ਕਰਦਾ ਕੋਈ ਇਹਦੀ ਸਹਾਇਤਾ ਜਾਂ ਕੋਈ ਵੀ ਮਤਲਬ ਮੰਗੋਂ ਕੀ ਕਰ ਸਕਦੇ ਬਥੇਰਾ ਚਰਾਈ ਤਾਂ ਨੌਕਰੀ ਨਾਕਰੀ ਵੀ ਇਹਨਾਂ ਕੋਲੇ ਗਾਏ ਵੀ ਬਹੁਤ ਵੇਰਾਂ ਸਹੀ ਗੱਲ ਆ ਸੋਨੂੰ ਆਪਾਂ ਨੂੰ ਜਿੱਥੇ ਉੱਥੇ ਜਿੱਥੇ ਆਪਣੀ ਪਹੁੰਚ ਹੋਵੇ ਜਿੱਦ ਨੂੰ ਆਪਾਂ ਵੋਟ ਦਿੰਨੇ ਆ ਅਕਸਰ ਮਾੜਾ ਮੋਟਾ ਜਾਣਾ ਤਾਂ ਉੱਥੇ ਹੀ ਹੁੰਦਾ ਮੈਜੀ ਆਪਣੇ ਪ੍ਰਜਿੰਦਰਾ ਕਾਲਜ ਵਾਲੀ ਰੋਡ ਤੇ ਹੀ ਕੇ ਆਪਣੇ ਫ੍ਰੀ ਕੋਰਟ ਜੱਡੇ ਦੇ ਚਹਣ ਵਾਲੇ ਤੇ ਇੱਥੇ ਟੈਟੂਆਂ ਦੀ ਦੁਕਾਨ ਬਣਾਈ ਹੈ ਤੇ ਉਹ ਦੁਕਾਨ ਤੇ ਆਇਆ ਸੀ ਜੀ ਕਰਵਾਇਆ ਤੇ ਮੈਂ ਆਪਣੇ ਬਾਹਾਂ ਤੇ ਟੈਟੂ ਕਰਾਇਆ ਜੀ ਇਹ ਨੂੰ ਨਾ ਤਾਂ ਸੰਦਾਈ ਨਾ ਬੋਲਦਾ ਇਹ ਸ਼ੁਰੂ ਤੋਂ ਹੀ ਤੇ ਪਰ ਇੱਕ ਆਪਣੇ ਕੋਈ ਵੀ ਤਸਵੀਰ ਬਣਾਉਣੀ ਤੁਸੀਂ ਆਪਦੇ ਨੂੰ ਦਿਖਾਓ ਜੀ ਇਸ ਸਟਾਈਲ ਦਾ ਬਣਾ ਦਿੰਦਾ ਜੀ ਟੈਟੂ ਬਣਾ ਲਉ ਕੋਈ ਐਸੀ ਤਸਵੀਰ ਬਣਾਉਣੀ ਹੈ ਜੀ ਪੇਂਟਿੰਗ ਜੀ ਪੇਂਟਿੰਗ ਕਰਾਉਣੀ ਕੋਈ ਵਿਆਹ ਸ਼ਾਦੀ ਦੇ ਬਣਾਉਣੀ ਹੈ ਉਸ ਦਾ ਵੀ ਪੇਂਟਿੰਗ ਕਰ ਦਿੰਦਾ ਜੀ ਇਹ ਵਜ੍ਹਾ ਤੋਂ ਹੀ ਆਪ ਸਹਾ ਕਰਨਾ ਚਾਹੀਦਾ ਜਿਹੜਾ ਜਿਹੜਾ ਇਹਨੂੰ ਸਪੋਰਟ ਕਰਨੀ ਚਾਹੀਦੀ ਏ ਇਹ ਹੌਸਲਾ ਵਜਾਈ ਵਾਸਤੇ ਵੀ ਕਰਨ ਵਾਸਤੇ ਲੋਕ ਉਹ ਫੀਲ ਕਰਾਂਗੇ ਦੇ ਕੋਲੇ ਆਉਗੇ ਵੱਧ ਵੱਧ ਆਉਗੇ ਤੇ ਆਪ ਦਾ ਕੇ ਕੋਈ ਜਿਸ ਤਰ੍ਹਾਂ ਦੀ ਕੋਈ ਕਰਨਾ ਜੋ ਅੰਦਾਜ਼ਾ ਟੈਟੂ ਬਣਾਉਂਗਾ ਰਣਾਗਰ ਫੇਸ ਸਿੰਘ ਜੀ ਬੱਚਾ ਜਮਾਨਦੋ ਵਾ ਇਹ ਪਹਿਲਾਂ ਤਾਂ ਬੋਲ ਨਹੀਂ ਸਕਦਾ ਸੁਣ ਨਹੀਂ ਸਕਦਾ ਪਰ ਹੁਨਰ ਬਹੁਤ ਹੈ ਦੇ ਕੋਲੇ ਜੀ ਪੇਂਟਿੰਗ ਵਗੈਰਾ ਬਣਾ ਲੈਂਦਾ ਨਾਲ ਵੀ ਟੈਟੂ ਵਗੈਰਾ ਜੋ ਵੀ ਬਣਾ ਲੈਂਦਾ ਜੀ ਪਰ ਇਹ ਰੂਗ ਜਨੇ ਮਤਲਬ ਅੱਗੇ ਲਿਜਾਣ ਨੂੰ ਅਪਰੀਸ਼ੀਏਟ ਨਹੀਂ ਕੀਤਾ ਸੀਗਾ ਜੀ ਤੇ ਫਿਰ ਮੈਂ ਕਿਹਾ ਵੀ ਚਲੋ ਇੱਥੇ ਆਪਣੀ ਸ਼ਾਪ ਤੇ ਆਓ ਤੁਸੀਂ ਇੱਥੇ ਇੱਥੇ ਬਹਾਉਣੇ ਦੋਨੋਂ ਇੱਥੇ ਨਾਲ ਥੋੜਾ ਬੋਧਾ ਕੰਮ ਸ਼ੁਰੂ ਕਰਾਉਣੇ ਆ ਕੋਈ ਆਊਗਾ ਆਪਣੇ ਕੋਲੇ ਪੰਜ ਚਾਰ ਗਾਹ ਕਿਤੇ ਕਾਲਜ ਰੋਡ ਆ ਜਾਂ ਜਿੰਦਾ ਕਾਲਜ ਰੋਡ ਆ ਆਉਣਗੇ ਆਪਣੇ ਕੋਲੇ ਤੇ ਨਾਲ ਥੋੜਾ ਬੋਧਾ ਇਹਨੂੰ ਹੌਸਲਾ ਭਜਾਈ ਹੋਊਗਾ ਜੀ ਫਿਰ ਇਹ ਇੱਥੇ ਅੱਗੇ ਇਹਨਾਂ ਨੇ ਸੈੱਟ ਕੀਤਾ ਵੀ ਥੋੜਾ ਬੋਧਾ ਚੱਲਦਾ ਕੰਮ ਮਤਲਬ ਕਰਦੇ ਰਿਹਾ ਹਾਂ ਜੀ ਹਾਂਜੀ ਹੁਣ ਮਾੜਾ ਮੋਟਾ ਜਿਵੇਂ ਕਾਹ ਨੂੰ ਪਤਾ ਲੱਗਦਾ ਜਿਵੇਂ ਜਿਵੇਂ ਉਹਵੇਂ ਆ ਰਹੇ ਹਾਂਜੀ ਬੈਨੀਫਿਟ ਮਿਲੂਗਾ ਕਿਉਂਕਿ ਮੇਰੇ ਕੋਲੇ ਜਿਵੇਂ ਯੂਥ ਹੀ ਆ ਰਿਹਾ ਬਰਜਿੰਦਰਾ ਕਾਲਜ ਦਾ ਜਿਵੇਂ ਮੇਰੇ ਕੋਲੇ ਗਾਰਮੈਂਟ ਦੀ ਕੁਚੀ ਲੈਣ ਆ ਗਿਆ ਉਹਨੂੰ ਮੈਂ ਦੱਸ ਦਾਂ ਜਿਵੇਂ ਕਰਕੇ ਵੀ ਇਹ ਟੈਟੂ ਵਗੈਰਾ ਬਣਾਉਂਦੇ ਪੋਸਟਰ ਵਗੈਰਾ ਬਣਾ ਲੈਂਦੇ ਆ ਸਾਰਾ ਕੁਝ ਬਣਾ ਲੈਂਦੇ ਫਿਰ ਉਹ ਜੇ 10-20 ਨੂੰ ਦੱਸਾਂਗੇ 2-4-5 ਚੋਂ ਆਉਣਗੇ ਯੂਥ ਦਾ ਹੀ ਹੈਗਾ ਜੀ ਇਹ ਸਾਰਾ ਤਾਂ ਇਹ ਤਾਂ ਮੰਗ ਹੀ ਕਰਦੇ ਵੀ ਇਹੋ ਜਿਹੇ ਬੱਚੇ ਦਾ ਟੈਲੈਂਟ ਆ ਜਿਵੇਂ ਟੈਲੈਂਟਡ ਬੱਚੇ ਇਹਨਾਂ ਨੂੰ ਕਰਨਾ ਜ਼ਰੂਰੀ ਹੈ ਬੰਦਾ ਕਿਉਂਕਿ ਇੱਕ ਤਾਂ ਨਸ਼ਿਆਂ ਤੋਂ ਦੂਰ ਰਹਿੰਦੇ ਆ ਆਪਦੇ ਕੰਮ ਵਿੱਚ ਵਿਜੀ ਰਹਿੰਦੇ ਆ ਜੇ ਬੰਦਾ ਵਿਹਲਾ ਰਹੂਗਾ ਉਹ ਨਸ਼ਿਆਂ 'ਨ ਧਿਆਨ ਜਾਊਗਾ ਜੀ ਫਿਰ ਇਹ ਜਿਵੇਂ ਸਿੱਧੂ ਮੂਸੇਵਾਲੇ ਹੋ ਗਏ ਆਪਣੇ ਸਪੀਕਰ ਸਾਹਿਬ ਦੇ ਬਣਾਏ ਆ ਇੱਕ ਅਮੋਲਕ ਜੀ ਆ ਜਿਹੜੇ ਆਪਣੇ ਐਮ ਐਲ ਏ ਉਹਨਾਂ ਦੇ ਵੀ ਬਣਾਏ ਸੀ ਇਹਨਾਂ ਨੇ ਠੀਕ ਹੈ ਬਾਕੀ ਉਹਨਾਂ ਸਰਕਾਰਾਂ ਨੂੰ ਵੀ ਚਾਹੀਦਾ ਹੈ ਉਹ ਜੇ ਬੱਚੇ ਨੂੰ ਐਪਰੀਸ਼ੀਏਟ ਕਰਨਗੇ ਤੇ ਅੱਗੇ ਜਾ ਕੇ ਉਹ ਬੰਨ ਇਹ ਪੈਦਾ ਹੋਵੇ ਜਿਵੇਂ ਉਹਨ ਯੂਥ ਆਪਣਾ ਬਾਹਰ ਪੜਿਆ ਜਾਂਦਾ ਹੈ ਇਹ ਆਪਣਾ ਇੱਥੇ ਰੁਜ਼ਗਾਰ ਚ ਲਾਈ ਜਾਂਦੇ ਆ ਠੀਕ ਹੈ ਬੱਚੇ ਦਾ ਹੌਸਲਾ ਹੈ ਹੌਸਲਾ ਵਜਾਈ ਤਾਂ ਜ਼ਰੂਰੀ ਹੋਣੀ ਚਾਹੀਦੀ ਉਹਨਾਂ ਨੂੰ ਠੀਕ ਆਪਾਂ ਨੌਜਵਾਨਾਂ ਨੂੰ ਤਾਂ ਇਹ ਕਹਿਣਾ ਚਾਹਣਾ ਜੀ ਮੈਂ ਕਿਹਾ ਜੇ ਬੱਚੇ ਨੂੰ ਐਪਰੀਸ਼ੀਏਟ ਕਰੋ ਫਰੀਦਕੋਟ ਬਰਜਿੰਦਰਾ ਕਾਲਜ ਰੋਡ ਤੇ 25 ਨੰਬਰ ਸ਼ਾਪ ਆ ਜੀ ਉੱਥੇ ਬਹਿੰਦਾ ਇਹ ਜੀ ਟੈਟੂ ਬਣਾਉਣਾ ਕੋਈ ਪੋਸਟਰ ਬਣਾਉਣਾ ਜੋ ਕੁਝ ਵੀ ਬਣਾਉਣਾ ਉੱਥੇ ਆਓ ਨਾਲੇ ਬੱਚੇ ਦੀ ਹੌਸਲਾ ਵਜਾਈ ਹੋਊਗੀ ਨਾਲੇ ਕੰਮ ਦਾ ਆਪਾਂ ਕਿਦੋਂ ਵੀ ਕਰਵਾਉਣੇ ਆ ਇਹੋ ਜੇ ਬੱਚੇ ਨੂੰ ਆਪਾਂ ਨੂੰ ਜ਼ਰੂਰੀ ਚਾਹੀਦਾ ਹੈ ਹੌਸਲਾ ਮੇਰੇ ਨਾਲ ਕੰਟੈਕਟ ਵੀ ਕਰ ਸਕਦਾ 938549047 ਕਿੰਨਾਂ ਦਾ ਨੰਬਰ ਵੀ ਹੈਗਾ ਉਹਨਾਂ ਨਾਲ ਵੀ ਕਰ ਸਕਦੇ ਆ ਜੀ ਨਰਮਨ ਸਿੰਘ ਦਾ ਇਹ ਜੀ ਬੇਟਾ ਬੋਲਦਾ ਸੁਣਦਾ ਨਹੀਂ ਹੈਗਾ ਇਹ ਜਮਾਂਦਰੂ ਆ ਜੀ ਬਾਕੀ ਬਥੇਰੇ ਡਾਕਟਰਾਂ ਨੂੰ ਚੈੱਕ ਚੁੱਕ ਕਰਾਇਆ ਪਰ ਨਹੀਂ ਡਾਕਟਰਾਂ ਦਾ ਕਹਿਣਾ ਵੀ ਇਹ ਜਮਾਂਦਰੂ ਜਿਹੜਾ ਠੀਕ ਨਹੀਂ ਹੋ ਸਕਦਾ ਹਾਂ ਜੀ ਕੱਲਾ ਬੇਟਾ ਇਹ ਛੋਹੇ ਬੱਤਪੰਤ ਮੜਾ ਮੋਟਾ ਇਹਨੂੰ ਥੋੜਾ ਜਿਆਦਾ ਕੋਸ਼ਿਸ਼ ਅਸੀਂ ਵੀ ਸੋਚਿਆ ਵੀ ਇਹ ਕੰਮ ਇਹ ਹੀ ਕਰ ਸਕਦਾ ਹੋਰ ਤਾਂ ਕੋਈ ਜਿਵੇਂ ਆਪਾਂ ਆਮ ਮੁੰਡੇ ਜਾਂ ਬਾਹਰ ਤਾਂ ਜਾ ਨਹੀਂ ਸਕਦਾ ਹੋਰ ਨਹੀਂ ਕੁਝ ਕਰ ਸਕਦਾ ਇਹ ਕੋਈ ਲੈਟ ਅੱਜਕੱਲ੍ਹ ਅੱਜਕੁ ਜਿਵੇਂ ਆਮ ਮੁੰਡੇ ਕੋਈ ਰੈਸ ਕਿ ਕਿੰਨੇ ਕੰਮਾਂ ਜਾਂਦੇਵੇਂ ਲੈਟ ਦਾ ਹੋ ਗਿਆ ਜਾਂ ਕੋਈ ਹੋਰ ਹੋ ਗਿਆ ਇਹ ਤਾਂ ਇਹ ਕਰ ਨਹੀਂ ਸਕਦਾ ਇਹਦੇ ਬੰਦੇ ਨੂੰ ਮਾੜੀ ਮੋਟੀ ਸਪੋਰਟ ਜ਼ਰੂਰੀ ਹੈ ਸਾਡੀ ਅਸੀਂ ਹਰ ਤਵੇਲੇ ਤੇ ਕੋਲ ਰਹਿਣਾ ਮਤਲਬ ਇਹ ਸੋਚਿਆ ਵੀ ਚਲੇ ਜਿਹੜਾ ਕੋਈ ਇਹੋ ਜਿਹਾ ਕੰਮ ਆ ਹਲਕਾ ਕੰਮ ਹੈ ਕਰ ਲੂ ਬਾਕੀ ਇਹਨੂੰ ਮਾੜਾ ਉਦੋਂ ਤੋਂ ਹੀ ਮੇਰਾ ਸ਼ੌਂਕ ਵੀ ਸੀਗਾ ਆਪਦੇ ਦਿਮਾਗ ਨਾਲ ਹੀ ਚੱਲਿਆ ਤਕਰੀਰ ਸਹਿਯਕਾਰ ਬਣਾ ਲਿਆ ਇਹ ਜੀ ਪਾਸ 2 ਪੜਿਆ ਜੀ ਨਈ ਸਰਕਾਰ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਦੇ ਰਹੀ ਹਾਂ ਜੀ ਹੁਣ ਇਹ ਕੰਮ ਸਿੱਖਿਆ ਹੁਣ ਇਹਨੇ ਮਤਲਬ ਕੰਮ ਨਵਾਂ ਹੀ ਕਰਿਆ ਹਜੇ ਤੇ ਇਹਦੇ ਬਾਅਦ ਤੇ ਕਰਕੇ ਪਹਿਲਾਂ ਮਤਲਬ ਪੇਂਟਿੰਗਾਂ ਬਣਾਉਂਦਾ ਸੀਗਾ ਫਿਰ ਦੋ ਦੋ ਸਾਲ ਇਹਨੇ ਯਾਰ ਬਾਕੀ ਇਹ ਬੰਦੇ ਕੋਲੇ ਚੱਲ ਰਹੀ ਬਾਤ ਤੇ ਤੇ ਕੰਮ ਕੀਤਾ ਹੈ ਹਾਂ ਜੀ ਬਣਾਨੇ ਆਪਣੇ ਸਪੀਕਰ ਸਾਹਿਬ ਸੰਧਮ ਇਹਨਾਂ ਦੀ ਬਣਾਈ ਹੈ ਤਸਵੀਰਾਂ ਬਣਾਈ ਹੈ ਇਹ ਤਾਂ ਦੇਖੋ ਜੀ ਆਪਾਂ ਕੁਦਰਤ ਦੇ ਸਾਹਮਣੇ ਕੀ ਕਰ ਸਕਦੇ ਇਹਦਾ ਹੁਣ ਆਪਾਂ ਜਿਵੇਂ ਆਪਾਂ ਕੋਈ ਵੀ ਗੱਲ ਆਪਣਾ ਕੋਈ ਨੁਕਸਾਨ ਹੁੰਦਾ ਜਾਂ ਕੁਝ ਵੀ ਜਾਂ ਕੋਈ ਇਹੋ ਜੀ ਗੱਲ ਹੁੰਦੀ ਤੇ ਆਪਾਂ ਮੇਨ ਆਪਾਂ ਉਹ ਕਹਿ ਦਿੰਨੇ ਆ ਜੀ ਉਹ ਜੋ ਕਰਦਾ ਜੋ ਕਰਦਾ ਸਹੀ ਕਰਦਾ ਇਹਨਾਂ ਚੀਜ਼ਾਂ ਨਾਲ ਉਹ ਸਾਨੂੰ ਅਸੀਂ ਤੋਸ਼ਟਾਂ ਜੀ ਜਿਵੇਂ ਆਮ ਲੋਕਾਂ ਦੇ ਅੱਜ ਕੱਲ ਬੱਚੇ ਦੇਖਦੇ ਆ ਨਾ ਉਹਨਾਂ ਕੀ ਦੇ ਸਾਨੂੰ ਇਹਦੇ ਬੱਚੇ ਤੇ ਮਾਨ ਐ ਨਹੀਂ ਹੈਗਾ ਵੀ ਅਸੀਂ ਸਾਰੂ ਹੀ ਕਹਿੰਦੇ ਆਏ ਨਹੀਂ ਵੀ ਝੂਰਦੇ ਨਹੀਂ ਇਹ ਚੀਜ਼ ਨੂੰ ਵੀ ਸਾਡਾ ਹੈਗਾ ਸਾਡਾ ਨਹੀਂ ਸਾਨੂੰ ਇਹ ਬੱਚੇ ਤੇ ਮਾਨ ਜਿਵੇਂ ਅੱਜ ਕੱਲ ਦੇ ਬੱਚੇ ਕੋਈ ਨਸ਼ਿਆਂ ਚ ਕਿਤੇ ਦਿੱਲੀ ਆਪਾਂ ਸੁਣਦੇ ਵੀ ਫਲਾਣੇ ਤਾਂ ਆ ਹੋ ਗਿਆ ਉੱਤੇ ਉਹ ਹੋ ਗਿਆ ਤੇ ਆ ਹੋ ਗਿਆ ਉਹ ਚੀਜ਼ ਤੋਂ ਅਸੀਂ ਬਹੁਤ ਮਤਲਬ ਇਹ ਬੱਚੇ ਤੇ ਖੁਸ਼ ਹਾਂ। ਵਰ ਲਿਆ گاؤں ਦੀ ਤਕਦੀਰ ਦੇ ਹਿਸਾਬ ਨਾਲ ਜਾਂ ਲੋਕਾਂ ਨੂੰ ਮਾੜਾ ਮੋਟਾ ਚਾਹੀਦਾ ਹਰ ਇੱਕ ਬੰਦੇ ਨੂੰ ਵੀ ਇਹ ਜੀ ਮਤਲਬ ਪ੍ਰੇਸ਼ਣ ਦੇ ਵਿੱਚ ਬੱਚਾ ਜਿਵੇਂ ਹੌਸਲੇ ਨਾਲ ਕੰਮ ਕਰਦਾ ਕੋਈ ਇਹਦੀ ਸਹਾਇਤਾ ਜਾਂ ਕੋਈ ਵੀ ਮਤਲਬ ਮੰਗਾਉਣ ਕੀ ਕਰ ਸਕਦੇ ਬਥੇਰਾ ਚਰਾਈ ਤਾਂ ਨੌਕਰੀ ਨਾਕਰੀ ਵੀ ਇਹਨਾਂ ਕੋਲੇ ਗਾਏ ਵੀ ਬਹੁਤ ਵੇਰਾਂ ਸਹੀ ਗੱਲ ਆ ਸੋਨੂੰ ਆਪਾਂ ਨੂੰ ਜਿੱਥੇ ਉੱਥੇ ਜਿੱਥੇ ਆਪਣੀ ਪਹੁੰਚ ਹੋਵੇ ਜਿੱਥੇ ਆਪਾਂ ਵੋਟ ਦਿੰਨੇ ਆ ਅਕਸਰ ਮਾੜਾ ਮੋਟਾ ਜਾਣਾ ਤਾਂ ਉੱਥੇ ਹੀ ਹੁੰਦਾ